ਹੋਲਾ ਮਹੱਲਾ, ਜੋ ਹੋਲਾ ਮਹੱਲਾ, ਦੀਵਾਲੀ, ਦੁਸਹਿਰੇ ਵਗੈਰਾ, ਇਹ ਆਮ ਤਿਉਹਾਰ ਨੇ ਹਿੰਦੁਸਤਾਨ ਦੇ ਪਹਿਲੇ। ਤੋ ਇਹਨਾਂ ਦੇ ਵਿੱਚ ਆਪਣੇ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਗੁਰੂ ਸਾਹਿਬ ਨੇ, ਉਹ ਸਮਾਂ ਸੀਗਾ ਮੁਗਲਾਂ ਦਾ ਰਾਜ ਸੀ, ਤੇ ਧਰਮ ਯੁੱਧ ਦੀ ਇੱਥੇ ਰਚਨਾ ਰਚਾਈ ਮਹਾਰਾਜ ਨੇ, ਉਹ ਖਾਲਸੇ ਨੂੰ ਕਾਇਮ ਕੀਤਾ। ਜਦ ਇਹ ਤਿਉਹਾਰ ਆਉਂਦੇ ਸਨ, ਉਦੋਂ ਸੰਗਤਾਂ ਦਾ ਇਕੱਠ ਹੁੰਦਾ ਸੀ ਤੇ ਸੰਗਤਾਂ ਨੂੰ ਮਿਲ ਕੇ ਜੈਸੇ ਨਾਮ ਬਾਣੀ ਦਾ ਪ੍ਰਚਾਰ ਔਰ ਅੱਗੇ ਨੂੰ ਸੇਧ ਸਿੱਖਾਂ ਨੂੰ ਦੇਣੀ ਵੀ ਤੁਸੀਂ ਇਸ ਤਰੀਕੇ ਨਾਲ ਰਹਿਣਾ ਹਿੰਦੁਸਤਾਨ 'ਚ, ਜਾਂ ਧਰਮ ਦਾ ਉਪਦੇਸ਼, ਕਿਰਤ ਕਮਾਈ ਕਰਨੀ ਹੈ, ਆਪਣੇ ਆਉਣਾ। ਇਹ ਜੋੜ ਮੇਲੇ ਉਤਸ਼ਾਹ ਵਾਸਤੇ ਹੁੰਦੇ ਨੇ, ਹੌਸਲਾ ਅਫਜ਼ਾਈ ਹੁੰਦੀ ਹੈ ਕਿ ਉਹ ਸਮਾਂ ਬਹੁਤ ਖਤਰਨਾਕ ਸੀਗਾ। ਉਦੋਂ ਲੋਕਾਂ ਨੂੰ ਕਮਜ਼ੋਰ ਕੀਤਾ ਗਿਆ ਸੀ, ਲੋਕਾਂ ਤੇ ਬਹੁਤ ਸਾਰੇ ਟੈਕਸ ਵਗੈਰਾ ਐਸਾ ਆਪਣਾ ਦਬਾਅ ਪਾਇਆ ਸੀ ਹਕੂਮਤ ਨੇ। ਉਸ ਵਿੱਚੋਂ, ਜਿੱਲ੍ਹਣ ਵਿੱਚੋਂ ਕੱਢਣ ਵਾਸਤੇ ਗੁਰੂ ਸਾਹਿਬ ਨੇ ਇਹ ਹੋਲੇ ਮਹੱਲੇ ਰਚਾਏ। ਇਹਨਾਂ 'ਚ ਫੌਜ ਦੀ ਜੋ ਮਾਰਚ ਹੋਣਾ ਹੁਣ, ਇਹ ਸ਼ਾਨੋ ਸ਼ੌਕਤ, ਦੁਨੀਆ ਦਾ ਉਤਸ਼ਾਹ ਖਤਮ ਹੋ ਗਿਆ ਸੀ ਉਸ ਟਾਈਮ। ਸਤਿਗੁਰਾਂ ਨੇ ਇਹ ਫੌਜ ਖੜ੍ਹੀ ਕਰਕੇ ਔਰ ਦੁਨੀਆ ਦਾ ਮਨੋਬਲ ਵਧਾਉਣ ਵਾਸਤੇ, ਸੰਸਾਰ ਨੂੰ ਸੇਧ ਦੇਣ ਵਾਸਤੇ, ਆਜ਼ਾਦੀ ਜਿਹੜੀ ਕੀ ਹੁੰਦੀ ਹੈ ਵਸਤੂ, ਉਸ ਦੇ ਸਾਰੇ ਚਿੰਨ੍ਹ ਪ੍ਰਗਟ ਕਰਕੇ ਸਤਿਗੁਰਾਂ ਨੇ ਸ਼ਸਤਰਧਾਰੀ ਖਾਲਸਾ ਬਣਾ ਕੇ ਤੇ ਉਹਨਾਂ ਦਾ ਮਾਰਚ ਕਰਾ ਕੇ, ਤੇ ਜੈਸੇ ਪਹਿਲੇ ਲੋਕ, ਰਾਜੇ ਲੋਕ, ਹਕੂਮਤਾਂ ਦੇ ਜਿਹੜੇ ਕਰਨ ਵਾਲੇ ਸਨ ਜਾਂ ਮੁਗਲ ਆਪਣੇ ਸ਼ਾਨੋ ਸ਼ੌਕਤ ਨੂੰ, ਉਸ ਖਾਲਸੇ ਦਾ ਸ਼ਾਨੋ ਸ਼ੌਕਤ ਸੰਗਤ ਨੂੰ ਦਿਖਾਇਆ ਔਰ ਸਾਰੀ ਪਬਲਿਕ ਨੂੰ ਦਿਖਾਇਆ। ਔਰ ਹੌਸਲੇ ਨਾਲ ਰਹਿਣਾ, ਦੁਨੀਆ 'ਚ ਆਜ਼ਾਦ ਹੋ ਕੇ ਰਹਿਣਾ, ਉੱਚਾ ਸਿਰ ਹੋ ਕੇ ਚੱਕ ਕੇ ਤੁਰਨਾ ਦੁਨੀਆ ਤੇ, ਇਹ ਸਾਰੀਆਂ ਇਹਦੇ ਵਿੱਚ ਆਉਂਦੀਆਂ ਨੇ ਕੁਦਰਤਾਂ। ਸਿਖਾਉਣ ਵਾਸਤੇ ਮਹਾਰਾਜ ਨੇ ਔਰ ਇਸ ਕਰਤੱਵ ਦੇ ਪਰਪੱਕ ਕਰਨ ਵਾਸਤੇ ਸਤਿਗੁਰਾਂ ਨੇ ਇਹ ਹੋਲੇ ਮਹੱਲੇ ਰਚਾਏ। ਔਰ ਉਹਨਾਂ ਦੇ ਆਪ ਜਿੰਨਾ ਚਿਰ ਇੱਥੇ ਰਹੇ ਨੇ, ਤਕਰੀਬਨ 30 ਸਾਲ ਮਹਾਰਾਜ ਨੇ ਤਿਆਰੀ ਕੀਤੀ ਜੰਗ।